ਦੋਸਤੋ, ਕੀ ਤੁਹਾਡੇ ਨਾਲ ਕਿਰਾ ਇਸ ਤਰ੍ਹਾਂ ਹੋਇਆ ਹੈ? ਤੁਹਾਡੀ ਇੱਕ ਸਮੱਸਿਆ ਖਤਮ ਹੁੰਦੇ ਹੀ ਦੂਸਰੀ ਸਮੱਸਿਆ ਸਾਹਮਣੇ ਆ ਜਾਂਦੀ ਹੈ। ਤੁਹਾਡਾ ਸਾਰਾ ਜੀਵਨ ਇਹਨਾਂ ਸਮੱਸਿਆਵਾਂ ਨੂੰ ਸੁਲਝਾਉਣ ਵਿੱਚ ਹੀ ਬੀਤ ਜਾਂਦਾ ਹੈ। ਇਹ ਕਹਾਣੀ ਵੀ ਇਸੇ ਤਰ੍ਹਾਂ ਦੀ ਇੱਕ ਲੜਕੇ ਦੀ ਹੈ, ਜਿਹੜਾ ਆਪਣੇ ਜੀਵਨ ਦੀਆਂ ਸਮੱਸਿਆਵਾਂ ਤੋਂ ਪਰੇਸ਼ਾਨ ਹੈ। ਸੋ ਇਸੇ ਕਹਾਣੀ ਨੂੰ ਪੂਰਾ ਸੁਣਿਓ, ਸਮੱਸਿਆ ਦੇ ਪ੍ਰਤੀ ਤੁਹਾਡਾ ਨਜ਼ਰੀਆ ਹੀ ਬਦਲ ਜਾਵੇਗਾ। ਤਾਂ ਕਹਾਣੀ ਇਸ ਪ੍ਰਕਾਰ ਹੈ। ਤੇ 20 ਸਾਲ ਦਾ ਲੜਕਾ ਉਦਾਸ ਬੈਠਾ ਸੀ। ਇਹ ਦੇਖ ਉਸ ਦੇ ਪਿਤਾ ਨੇ ਇਸ ਦੇ ਕੋਲੋਂ ਪੁੱਛਿਆ, ਕੀ ਹੋਇਆ ਪੁੱਤਰ, ਤੂੰ ਉਦਾਸ ਕਿਉਂ ਬੈਠਾ ਹੈ? ਲੜਕੇ ਨੇ ਜਵਾਬ ਦਿੱਤਾ, ਪਿਤਾ ਜੀ, ਮੇਰੇ ਜੀਵਨ ਦੀਆਂ ਸਮੱਸਿਆਵਾਂ ਕਦੇ ਖਤਮ ਨਹੀਂ ਹੁੰਦੀਆਂ। ਇੱਕ ਸਮੱਸਿਆ ਗਈ ਨਹੀਂ ਅਤੇ ਦੂਜੀ ਸਾਹਮਣੇ ਆ ਜਾਂਦੀ ਹੈ। ਮੈਂ ਆਪਣੇ ਜੀਵਨ ਤੋਂ ਬਹੁਤ ਦੁਖੀ ਹਾਂ। ਉਸ ਦੇ ਪਿਤਾ ਮੁਸਕਰਾਏ ਤੇ ਬੋਲੇ, ਤੇਰੀਆਂ ਸਾਰੀਆਂ ਸਮੱਸਿਆ ਦਾ ਹੱਲ ਰਸੋਈ ਵਿੱਚ ਹੈ। ਇਹ ਕਹਿ ਕੇ ਪਿਤਾ ਉਸ ਨੂੰ ਰਸੋਈ ਵਿੱਚ ਲੈ ਗਏ ਤੇ ਕਿਹਾ, ਮੈਂ ਜੋ ਕਰੂੰਗਾ ਉਸ ਨੂੰ ਬੜੇ ਧਿਆਨ ਨਾਲ ਦੇਖਣਾ ਹੈ। ਲੜਕਾ ਪਿਤਾ ਨੂੰ ਬੜੇ ਧਿਆਨ ਨਾਲ ਦੇਖਣ ਲੱਗਿਆ। ਉਸ ਦੇ ਪਿਤਾ ਨੇ ਤਿੰਨ ਬਰਤਨ ਲਏ ਅਤੇ ਤਿੰਨਾਂ ਵਿੱਚ ਪਾਣੀ ਭਰ ਕੇ ਉਸ ਨੂੰ ਗਰਮ ਕਰਨ ਲੱਗੇ। ਫਿਰ ਉਹਨਾਂ ਨੇ ਇੱਕ ਬਰਤਨ ਵਿੱਚ ਆਲੂ ਤੇ ਦੂਸਰੇ ਵਿੱਚ ਆਂਡਾ ਤੇ ਤੀਸਰੇ ਵਿੱਚ ਕੌਫੀ ਬੀਨ ਪਾ ਦਿੱਤੇ। 20 ਮਿੰਟਾਂ ਵਿੱਚ ਤਿੰਨਾਂ ਬਰਤਨਾਂ ਨੂੰ ਗਰਮ ਕਰਨ ਤੋਂ ਬਾਅਦ ਉਹਨਾਂ ਨੇ ਇੱਕ ਪਲੇਟ ਵਿੱਚ ਆਲੂ, ਦੂਸਰੇ ਵਿੱਚ ਆਂਡਾ ਅਤੇ ਇੱਕ ਕੌਫੀ ਮੱਗ ਵਿੱਚ ਕੌਫੀ ਪਾ ਕੇ ਰੱਖ ਦਿੱਤੀ। ਫਿਰ ਉਹਨਾਂ ਨੇ ਲੜਕੇ ਨੂੰ ਕਿਹਾ ਕਿ ਇਹ ਹੈ ਤੇਰੀਆਂ ਸਾਰੀਆਂ ਸਮੱਸਿਆਵਾਂ ਦਾ ਹੱਲ। ਲੜਕੇ ਨੇ ਪੁੱਛਿਆ, ਇਹ ਮੇਰੀਆਂ ਸਮੱਸਿਆਵਾਂ ਦਾ ਹੱਲ ਕਿਵੇਂ ਹੋ ਸਕਦਾ ਹੈ? ਤਾਂ ਉਸ ਦੇ ਪਿਤਾ ਨੇ ਬੜੇ ਪਿਆਰ ਨਾਲ ਸਮਝਾਇਆ, ਦੇਖੋ, ਆਲੂ, ਆਂਡਾ ਅਤੇ ਕੌਫੀ ਬੀਨ ਤਿੰਨਾਂ ਨੇ ਇੱਕ ਹੀ ਪ੍ਰਤੀਤੀ ਦਾ ਸਾਹਮਣਾ ਕੀਤਾ ਹੈ, ਮਤਲਬ ਗਰਮ ਪਾਣੀ ਦਾ ਸਾਹਮਣਾ ਕੀਤਾ ਹੈ। ਲੇਕਿਨ ਆਲੂ ਜੋ ਕਿ ਪਹਿਲਾਂ ਸਖਤ ਸੀ ਤੇ ਕਮਜ਼ੋਰ ਹੋ ਚੁੱਕਿਆ ਹੈ, ਇਸ ਨੂੰ ਅਸੀਂ ਬੜੀ ਆਸਾਨੀ ਨਾਲ ਮਸਲ ਸਕਦੇ ਹਾਂ। ਜੋ ਕਿ ਆਂਡਾ ਪਹਿਲਾਂ ਨਰਮ ਸੀ, ਹੁਣ ਸਖਤ ਹੋ ਚੁੱਕਿਆ ਹੈ ਅਤੇ ਉਸ ਨੂੰ ਹੁਣ ਬਾਹਰੀ ਪਰਤ ਦੀ ਜ਼ਰੂਰਤ ਨਹੀਂ ਹੈ। ਪਰ ਕੌਫੀ ਨੇ ਸਥਿਤੀ ਦਾ ਡਟ ਕੇ ਸਾਹਮਣਾ ਕੀਤਾ ਅਤੇ ਪਾਣੀ ਨੂੰ ਆਪਣੇ ਰੰਗ ਵਿੱਚ ਰੰਗ ਲਿਆ। ਹੁਣ ਦੱਸ, ਤੂੰ ਇਹਨਾਂ ਵਿੱਚੋਂ ਕੀ ਬਣਨਾ ਚਾਹੁੰਦਾ ਏ?
ਆਲੂ, ਆਂਡਾ ਜਾਂ ਕੌਫੀ ਬੀਨ? ਦੋਸਤੋ, ਸਾਡੀ ਜ਼ਿੰਦਗੀ ਦੀਆਂ ਪਰੇਸ਼ਾਨੀਆਂ ਵੀ ਉਸ ਉਬਲਦੇ ਹੋਏ ਪਾਣੀ ਦੀਆਂ ਤਰ੍ਹਾਂ ਹਨ। ਹੁਣ ਇਹ ਸਾਡੇ 'ਤੇ ਨਿਰਭਰ ਕਰਦਾ ਹੈ, ਅਸੀਂ ਆਲੂ ਦੀ ਤਰ੍ਹਾਂ ਕਮਜ਼ੋਰ ਬਣਨਾ ਚਾਹੁੰਦੇ ਹਾਂ ਜਾਂ ਆਂਡੇ ਦੀ ਤਰ੍ਹਾਂ ਸਖਤ ਹੋਣਾ ਚਾਹੁੰਦੇ ਹਾਂ ਜਾਂ ਫਿਰ ਕੌਫੀ ਦੀ ਤਰ੍ਹਾਂ ਪਰਿਸਥਿਤੀ ਦੇ ਨਾਲ ਲੜ ਕੇ ਉਸ ਨੂੰ ਆਪਣੇ ਸੰਸਾਰ ਬਦਲ ਦੇਣਾ ਚਾਹੁੰਦੇ ਹਾਂ। ਦੋਸਤੋ, ਤੁਸੀਂ ਕੀ ਬਣਨਾ ਚਾਹੁੰਦੇ ਹਾਂ? ਕਮੈਂਟ ਕਰਕੇ ਜ਼ਰੂਰ ਦੱਸਿਓ। ਸੋ ਇਸੇ ਤਰ੍ਹਾਂ ਦੀਆਂ ਵੀਡੀਓ ਲਈ shayari sansaar ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਸੋ ਜਲਦੀ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਆਪਣਾ ਖਿਆਲ ਰੱਖੋ। ਧੰਨਵਾਦ।